ਮੀਟਿੰਗਾਂ ਦਾ ਦੌਰ ਜਾਰੀ ਤੇ ਜੰਗ ਰੋਕਣ ਦੇ ਲਈ ਕੀਤੀ ਜਾ ਰਹੀ ਤਿਆਰੀ। ਇੱਕ ਤੋਂ ਬਾਅਦ ਇੱਕ ਅਹਿਮ ਮੀਟਿੰਗ ਕਰ ਰਹੇ ਰਾਸ਼ਟਰਪਤੀ ਟਰੰਪ। ਰੂਸ ਦੇ ਰਾਸ਼ਟਰਪਤੀ ਤੋਂ ਬਾਅਦ ਹੁਣ ਯੂਕਰੇਨ ਦੇ ਰਾਸ਼ਟਰਪਤੀ ਪਹੁੰਚੇ ਅਮਰੀਕਾ ਤੇ ਜਲਦ ਹੋ ਸਕਦਾ ਕੋਈ ਵੱਡਾ ਐਲਾਨ। ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਲੰਬੇ ਸਮੇਂ ਤੋਂ ਇੱਕ ਜੰਗ ਹੈ ਜਿਹੜੀ ਉਹ ਪੂਰੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਪੂਰੇ ਦੇਸ਼ ਵਿੱਚ ਅਤੇ ਪੂਰੇ ਵਰਲਡ ਵਿੱਚ। ਤਾਂ ਪੂਰੇ ਦੁਨੀਆ ਵਿੱਚ ਇਸ ਜੰਗ ਦਾ ਪੂਰਾ ਜਿਹੜਾ ਚਰਚਾ ਛਿੜਿਆ ਹੋਇਆ ਹੈ ਤੇ ਇੱਕ ਅਹਿਮ ਨਜ਼ਰਾਂ ਇਸ ਜੰਗ ਤੇ ਜਿਹੜੀਆਂ ਟਿਕੀਆਂ ਹੋਈਆਂ ਨੇ ਕਿ ਆਖਰਕਾਰ ਕਦੋਂ ਇਹ ਜੰਗ ਰੁਕ ਸਕਦੀ ਹੈ। ਤਾਂ ਵੀਹ ਸੌ ਤੇਈ ਵਿੱਚ ਇਹ ਜੰਗ ਸ਼ੁਰੂ ਹੁੰਦੀ ਹੈ ਤਾਂ ਦੋ ਤੋਂ ਤਿੰਨ ਸਾਲ ਦਾ ਸਮਾਂ ਹੋਣ ਜਾ ਰਿਹਾ ਹੈ ਅਤੇ ਹਾਲੇ ਤੱਕ ਇਹ ਜੰਗ ਜਾਰੀ ਹੈ। ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਕਿਹੜੇ ਦੋ ਜਿਹੜੇ ਵੱਡੇ ਦੇਸ਼ ਨੇ ਉਹ ਆਹਮੋ ਸਾਹਮਣੇ ਨੇ। ਤਾਂ ਦੱਸ ਦਈਏ ਕਿ ਰੂਸ ਤੇ ਯੂਕਰੇਨ ਆਹਮੋ ਸਾਹਮਣੇ ਨੇ ਤੇ ਯੂਕਰੇਨ ਜਿੱਥੇ ਆਏ ਦਿਨ ਰੂਸ ਤੇ ਹਮਲੇ ਕਰ ਰਿਹਾ ਤਾਂ ਉਧਰ ਰੂਸ ਵੀ ਲਗਾਤਾਰ ਮੂੰਹ ਤੋੜਵਾਂ ਜਵਾਬ ਦੇ ਰਿਹਾ ਤੇ ਇੱਕ ਤੋਂ ਬਾਅਦ ਇੱਕ ਹਮਲਾ ਕੀਤਾ ਜਾ ਰਿਹਾ। ਤਾਂ ਅਜਿਹੇ ਵਿੱਚ ਜੇਕਰ ਦੇਖਿਆ ਜਾਵੇ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਹਰ ਪੱਖ ਤੋਂ ਕੋਸ਼ਿਸ਼ ਕਰ ਰਹੇ ਆ ਕਿ ਇਹਨਾਂ ਦੇਸ਼ਾਂ ਦੀ ਜਿਹੜੀ ਆ ਜੰਗ ਰੋਕੀ ਜਾਵੇ, ਸੀਜ਼ ਫਾਇਰ ਹੋਵੇ, ਤਾਂ ਉੱਥੇ ਹੀ ਗੱਲਬਾਤ ਰਾਹੀਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਪਰ ਇੱਕ ਸਮਾਂ ਉਹ ਵੀ ਸੀ ਜਦੋਂ ਜਿਹੜੇ ਯੂਕਰੇਨ ਦੇ ਰਾਸ਼ਟਰਪਤੀ ਨੇ ਜ਼ੈਲੈਂਸਕੀ, ਜਦੋਂ ਉਹ ਅਮਰੀਕਾ ਪਹੁੰਚਦੇ ਆ ਫਰਵਰੀ ਵਿੱਚ, ਤਾਂ ਉੱਥੇ ਕਾਫੀ ਗਹਿਮਾ ਗਹਿਮੀ ਦਾ ਮਾਹੌਲ ਬਣ ਜਾਂਦਾ ਦੋਵੇਂ ਰਾਸ਼ਟਰਪਤੀਆਂ ਵਿੱਚ, ਅਮਰੀਕਾ ਦੇ ਰਾਸ਼ਟਰਪਤੀ ਅਤੇ ਵਲੋਦੋਮੀਰ ਜ਼ੈਲੈਂਸਕੀ ਦੇ ਵਿੱਚ। ਤਾਂ ਉਹ ਜਿਹੜੀ ਗੱਲਬਾਤ ਤੋਂ ਬਾਅਦ ਹੁਣ ਦੂਜੀ ਵਾਰ ਅਮਰੀਕਾ ਪਹੁੰਚੇ ਨੇ ਵਲੋਦੋਮੀਰ ਜ਼ੈਲੈਂਸਕੀ, ਜਿੱਥੇ ਕਿ ਗੱਲਬਾਤ ਤੇ ਅਹਿਮ ਨਜ਼ਰਾਂ ਟਿਕੀਆਂ ਹੋਈਆਂ ਨੇ। ਤਾਂ ਗੱਲਬਾਤ ਤੋਂ ਪਹਿਲਾਂ ਵਲੋਦੋਮੀਰ ਜ਼ੈਲੈਂਸਕੀ ਨੇ ਵੱਡਾ ਐਲਾਨ ਵੀ ਕਰ ਦਿੱਤਾ। ਕੀ ਐਲਾਨ ਕੀਤਾ ਉਹ ਵੀ ਤੁਹਾਨੂੰ ਦੱਸਦੇ ਹਾਂ। ਤਾਂ ਦੱਸ ਦਈਏ ਕਿ ਰਾਸ਼ਟਰਪਤੀ ਵਲੋਦੋਮੀਰ ਜ਼ੈਲੈਂਸਕੀ ਸੋਮਵਾਰ ਨੂੰ ਯੂਕਰੇਨ ਵਿੱਚ ਜੰਗ ਖਤਮ ਕਰਨ ਦੇ ਮਕਸਦ ਨਾਲ ਗੱਲਬਾਤ ਲਈ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਮਿਲਣ ਲਈ ਵਾਈਟ ਹਾਊਸ ਪਹੁੰਚੇ ਨੇ। ਇਸ ਮੀਟਿੰਗ ਤੋਂ ਕੁਝ ਦਿਨ ਪਹਿਲਾਂ ਟਰੰਪ ਨੇ ਅਲਾਸਕਾ ਵਿੱਚ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨਾਲ ਵੀ ਸਿਖਰ ਸੰਮੇਲਨ ਵਿੱਚ ਮੁਲਾਕਾਤ ਕੀਤੀ ਸੀ। ਹਾਲਾਂਕਿ ਉਹਨਾਂ ਦੀ ਗੱਲਬਾਤ ਜੰਗਬੰਦੀ ਤੱਕ ਨਹੀਂ ਪਹੁੰਚ ਸਕੀ। ਟਰੰਪ ਦੇ ਆਸ਼ਾਵਾਦੀ ਸ਼ਬਦਾਂ ਦੇ ਬਾਵਜੂਦ ਸ਼ਾਂਤੀ ਸਮਝੌਤੇ ਵੱਲ ਕਦਮ ਨਹੀਂ ਚੁੱਕੇ ਗਏ। ਪਰ ਫਰਵਰੀ ਵਿੱਚ ਹੋਏ ਕੁੜੱਤਣ ਭਰੀ ਮੁਲਾਕਾਤ ਤੋਂ ਬਾਅਦ ਜ਼ੈਲੈਂਸਕੀ ਅਤੇ ਟਰੰਪ ਦੀ ਇਸ ਗੱਲਬਾਤ ਦੌਰਾਨ ਜੋ ਹੋਇਆ ਉਸ ਬਾਰੇ ਹੁਣ ਕੀ ਕੁਝ ਹੋਇਆ ਉਹ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਦੋਵਾਂ ਨੇਤਾਵਾਂ ਨੇ ਓਵਲ ਆਫਿਸ ਵਿੱਚ ਮੁਲਾਕਾਤ ਕੀਤੀ ਹੈ ਅਤੇ ਰੂਸ ਨਾਲ ਜੰਗ ਖਤਮ ਕਰਨ ਨਾਲ ਸੰਬੰਧਿਤ ਕਈ ਮਹੱਤਵਪੂਰਨ ਮੁੱਦਿਆਂ ਤੇ ਚਰਚਾ ਕੀਤੀ ਜਾ ਰਹੀ ਹੈ। ਯੂਰਪੀ ਦੇਸ਼ਾਂ ਦੇ ਆਗੂ ਵੀ ਯੂਕਰੇਨ ਦਾ ਸਮਰਥਨ ਕਰਨ ਲਈ ਵਾਸ਼ਿੰਗਟਨ ਪਹੁੰਚ ਗਏ ਨੇ। ਟਰੰਪ ਨਾਲ ਮੁਲਾਕਾਤ ਤੋਂ ਪਹਿਲਾਂ ਜ਼ੈਲੈਂਸਕੀ ਨੇ ਇੱਕ ਵੱਡਾ ਐਲਾਨ ਵੀ ਕੀਤਾ। ਉਹਨਾਂ ਕਿਹਾ ਹੈ ਕਿ ਉਹ ਯੂਕਰੇਨ ਵਿੱਚ ਚੋਣਾਂ ਕਰਵਾਉਣ ਲਈ ਤਿਆਰ ਨੇ, ਪਰ ਇਸ ਲਈ ਜ਼ੈਲੈਂਸਕੀ ਨੇ ਅਮਰੀਕਾ ਦੇ ਸਾਹਮਣੇ ਇੱਕ ਸ਼ਰਤ ਵੀ ਰੱਖ ਦਿੱਤੀ ਹੈ। ਜ਼ੈਲੈਂਸਕੀ ਨੇ ਕਿਹਾ ਹੈ ਕਿ ਜੇਕਰ ਰੂਸ ਨਾਲ ਜੰਗ ਖਤਮ ਹੋ ਜਾਂਦੀ ਹੈ ਤਾਂ ਉਹ ਦੇਸ਼ ਵਿੱਚ ਚੋਣਾਂ ਕਰਵਾਉਣਾ ਕਰਵਾਉਣ ਲਈ ਤਿਆਰ ਨੇ। ਦਰਅਸਲ ਡੋਨਲਡ ਟਰੰਪ ਨੇ ਕਈ ਮੌਕਿਆਂ ਤੇ ਯੂਕਰੇਨ ਵਿੱਚ ਚੋਣਾਂ ਕਰਵਾਉਣ ਦੀ ਗੱਲ ਕੀਤੀ। ਜ਼ੈਲੈਂਸਕੀ ਨੇ ਟਰੰਪ ਦੇ ਇਸ ਬਿਆਨ ਦੇ ਸੰਦਰਭ ਵਿੱਚ ਆਪਣਾ ਬਿਆਨ ਦਿੱਤਾ ਹੈ। ਜ਼ੈਲੈਂਸਕੀ ਨੇ ਕਿਹਾ ਹੈ ਕਿ ਜੇਕਰ ਰੂਸ ਨਾਲ ਜੰਗ ਖਤਮ ਹੁੰਦੀ ਹੈ ਅਤੇ ਚੋਣਾਂ ਕਰਵਾਉਣਾ ਸੁਰੱਖਿਅਤ ਹੈ ਤਾਂ ਉਹ ਆਪਣੇ ਦੇਸ਼ ਵਿੱਚ ਚੋਣਾਂ ਕਰਵਾਉਣ ਲਈ ਤਿਆਰ ਨੇ। ਉਹਨਾਂ ਨੇ ਕਿਹਾ ਕਿ ਹਾਂ, ਬੇਸ਼ੱਕ ਅਸੀਂ ਚੋਣਾਂ ਕਰਵਾਉਣ ਲਈ ਤਿਆਰ ਹਾਂ, ਸਾਨੂੰ ਹਾਲਾਤਾਂ ਅਨੁਸਾਰ ਸੁਰੱਖਿਆ ਯਕੀਨੀ ਬਣਾਉਣੀ ਪਵੇਗੀ ਅਤੇ ਸਾਨੂੰ ਸੰਸਦ ਵਿੱਚ ਵੀ ਥੋੜ੍ਹਾ ਕੰਮ ਕਰਨਾ ਪਵੇਗਾ, ਕਿਉਂਕਿ ਯੁੱਧ ਦੌਰਾਨ ਚੋਣਾਂ ਨਹੀਂ ਹੋ ਸਕਦੀਆਂ। ਦਰਅਸਲ ਯੂਕਰੇਨ ਵਿੱਚ ਇਸ ਸਮੇਂ ਮਾਰਸ਼ਲ ਲਾ ਲਾਗੂ ਹੈ ਅਤੇ ਇਸ ਕਾਰਨ ਉੱਥੇ ਚੋਣਾਂ ਨਹੀਂ ਹੋ ਹੋ ਸਕਦੀਆਂ। ਤਾਂ ਅਜਿਹੇ ਵਿੱਚ ਇਹ ਜਿਹੜਾ ਵੱਡਾ ਬਿਆਨ ਦੇ ਕੇ ਗਏ ਨੇ ਜ਼ੈਲੈਂਸਕੀ, ਉਹ ਬਹੁਤ ਕੁਝ ਇਸ਼ਾਰਾ ਕਰ ਰਿਹਾ। ਤਾਂ ਇਸ ਤੋਂ ਕਿਤੇ ਨਾ ਕਿਤੇ ਬਹੁਤ ਸਾਰੇ ਜਿਹੜੇ ਮਾਹਿਰ ਨੇ ਉਹ ਵੀ ਸਮਝ ਰਹੇ ਨੇ ਕਿ ਹੁਣ ਸ਼ਾਇਦ ਜਿਹੜੀ ਹੈ ਗੱਲ ਉਹ ਜੰਗਬੰਦੀ ਦੇ ਵੱਲ ਵਧ ਰਹੀ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਉਹ ਵੀ ਸਮਾਂ ਆ ਸਕਦਾ ਹੈ ਕਿ ਦੋਵੇਂ ਦੇਸ਼ਾਂ ਵਿੱਚ ਜੰਗ ਖਤਮ ਹੋ ਜਾਵੇ। ਹਾਲਾਂਕਿ ਰੂਸ ਦਾ ਇਸ ਤੇ ਕੀ ਜਿਹੜਾ ਪ੍ਰਤੀਕਿਰਿਆ ਰਹੇਗੀ ਜਾਂ ਕੀ ਉਹਨਾਂ ਦਾ ਇਸ ਤੇ ਦਿੱਖ ਰਹੇਗੀ, ਕੀ ਉਹਨਾਂ ਦਾ ਫੈਸਲਾ ਰਹੇਗਾ, ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਜੋ ਵਲੋਦੀਮੀਰ ਜ਼ੈਲੈਂਸਕੀ ਵੱਲੋਂ ਕਿਹਾ ਗਿਆ, ਰਾਸ਼ਟਰਪਤੀ ਵੱਲੋਂ, ਜੋ ਯੂਕਰੇਨ ਦੇ ਰਾਸ਼ਟਰਪਤੀ ਵੱਲੋਂ, ਤਾਂ ਉਹ ਇੱਕ ਅਹਿਮ ਜਿਹੜੇ ਆ ਬਿਆਨ ਜ਼ਰੂਰ ਦੇ ਗਏ ਆ। ਤਾਂ ਉੱਥੇ ਹੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਰਾਸ਼ਟਰਪਤੀ ਡੋਨਲਡ ਟਰੰਪ ਤੇ ਵੀ ਨਜ਼ਰਾਂ ਟਿਕ ਚੁੱਕੀਆਂ ਨੇ ਕਿ ਇਸ ਜੰਗ ਦਾ ਕੋਈ ਸਾਰਥਕ ਹੱਲ ਕੱਢ ਪਾਣਗੇ ਜਾਂ ਫਿਰ ਪਹਿਲਾਂ ਵਾਂਗ ਹੀ ਜਿਹੜਾ ਖਿਲਾਰਾ ਦੋਵੇਂ ਦੇਸ਼ਾਂ ਵਿੱਚ ਪਿਆ ਰਹੇਗਾ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਸੋ ਇਹ ਜਿਹੜੇ ਇੱਕ ਵੱਡਾ ਐਲਾਨ ਜ਼ਰੂਰ ਜਿਹੜੇ ਯੂਕਰੇਨ ਦੇ ਰਾਸ਼ਟਰਪਤੀ ਨੇ ਵਲੋਦੀਮੀਰ ਜ਼ੈਲੈਂਸਕੀ, ਉਹਨਾਂ ਨੇ ਕੀਤਾ ਹੈ ਕਿ ਜੇਕਰ ਜੰਗ ਰੁਕਦੀ ਹੈ ਤਾਂ ਉਹ ਜਲਦ ਹੀ ਚੋਣਾਂ ਕਰਵਾਉਣਗੇ।